ਖਾਂਡ ਖਾਂਡ ਕਹੈ ਜਿਭੁ ਨਾ ਸਵਾਦ ਮੀਠੋ ਆਵੈ, ਆਗ ਆਗ ਕਹੈ ਸੀਤ ਨਾ ਲਹਾਸੈ। ਹੁਣ ਭਾਈ ਗੁਰਦਾਸ ਜੀ ਨੂੰ ਅਸੀਂ ਕਿਹੜੀ ਕੀ ਨਾਂ ਦੇਵਾਂਗੇ? ਕਾਮਰੇਡ ਨਾਸਤਿਕ। ਹੁਣ ਇਤੋਂ ਸੌਖਾ ਤਰੀਕਾ ਸਾਨੂੰ ਕੋਈ ਦੱਸਣਗੇ? ਸਾਡੇ ਘਰਾਂ ਦੀਆਂ ਉਦਾਹਰਨਾਂ ਦਿੱਤੀਆਂ, ਖੰਡ ਵੀ ਸਾਡੇ ਘਰ 'ਚ ਅਤੇ ਅੱਗ ਨਾਲ ਵੀ ਰੋਜ਼ ਵਾਹ ਪੈਂਦਾ। ਹੁਣ ਖੰਡ ਖੰਡ ਕਹਿਣ ਨਾਲ ਭਾਈ ਗੁਰਦਾਸ ਜੀ ਕਹਿੰਦੇ ਮਿਠਾਸ ਨਹੀਂ ਆਏਗੀ, ਮੂੰਹ ਮਿੱਠਾ ਨਹੀਂ ਹੋਣਾ। ਮੂੰਹ ਮਿੱਠਾ ਕਰਨ ਲਈ ਖੰਡ ਖਾਣੀ ਪੈਣੀ ਹੈ, ਮੂੰਹ 'ਚ ਪਾਉਣੀ ਪੈਣੀ ਹੈ, ਫੇਰ ਮਿਠਾਸ ਆਏਗੀ। ਠੰਡ ਲਾਉਣ ਵਾਸਤੇ ਅੱਗ ਬਾਲਣੀ ਪਏਗੀ, ਅੱਗ ਮਚਾਉਣੀ ਪੈਣੀ ਹੈ, ਫੇਰ ਉਹਦਾ ਸੇਕ ਆਉਣਾ। ਇਕੱਲਾ ਬੋਲੀ ਜਾਈਏ ਅੱਗ ਅੱਗ, ਸੀਤ ਨਾਲ ਹਾਸਿਆ ਪਾਲਾ ਨਹੀਂ ਉਤਰੇਗਾ। ਖੰਡ ਖੰਡ ਬੋਲੀ ਜਾਓ, ਮਿਠਾਸ ਨਹੀਂ ਆਉਣੀ। ਖੰਡ ਹੋਰ ਹੈ, ਸ਼ਬਦ ਹੋਰ ਆ। ਇਸ ਕਰਕੇ ਭਾਈ ਗੁਰਦਾਸ ਜੀ ਤੋਂ ਅਸੀਂ ਅੱਗੇ ਨਹੀਂ ਲੰਘ।